ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਔਰਤ ਨੇ ਸਿੱਖ ਮਰਿਆਦਾ ਦਾ ਉਲੰਘਣ ਕੀਤਾ ਹੈ। ਪਰਿਕਰਮਾ ਦੇ ਵਿੱਚ ਔਰਤ ਦੇ ਵੱਲੋਂ ਯੋਗਾ ਕੀਤਾ ਗਿਆ। ਯੋਗਾ ਕਰਦਿਆਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਔਰਤ ਦੇ ਵੱਲੋਂ ਗੁਰੂ ਘਰ ਵੱਲ ਕੀਤੇ ਪੈਰ ਕੀਤੇ ਨੇ। ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਔਰ ਮਰਿਆਦਾ ਦੀ ਉਲੰਘਣਾ ਕਰਨ ਵਾਲੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਇਹ ਵੱਡੀ ਖਬਰ ਹੈ, ਤਾਂ ਤਸਵੀਰ ਵੀ ਸਾਹਮਣੇ ਆਈ ਹੈ। ਇੱਕ ਮਹਿਲਾ ਦੇ ਵੱਲੋਂ ਸਿੱਖ ਮਰਿਆਦਾ ਦਾ ਉਲੰਘਣ ਕੀਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇਸ ਮਹਿਲਾ ਦੇ ਵੱਲੋਂ ਸਿੱਖ ਮਰਿਆਦਾ ਦਾ ਉਲੰਘਣ ਕੀਤਾ ਗਿਆ। ਪਰਿਕਰਮਾ ਦੇ ਵਿੱਚ ਔਰਤ ਦੇ ਵੱਲੋਂ ਯੋਗਾ ਕੀਤਾ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ ਮੇਰੇ ਸਹਿਯੋਗੀ ਪਰਮਵੀਰ ਔਲਖ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪਰਮ, ਕੀ ਕੁਝ ਅਪਡੇਟ ਹੈ ਔਰ ਜਿਸ ਮਹਿਲਾ ਦੇ ਵੱਲੋਂ ਯੋਗਾ ਕੀਤਾ ਗਿਆ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਤੇ, ਕੀ ਉਸ ਦੇ ਖਿਲਾਫ ਕੋਈ ਐਸਜੀਪੀਸੀ ਦੇ ਵੱਲੋਂ ਐਕਸ਼ਨ ਲਿਆ ਗਿਆ ਜਾਂ ਹੋਰ ਕੀ ਕੁਝ ਅਪਡੇਟ ਹੈ?
ਤਾਂ ਬਿਲਕੁਲ ਦੇਖੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਸੰਗਤਾਂ ਨੇ ਉਹ ਗੁਰੂ ਦੇ ਘਰ ਆ ਕੇ ਕਿਸ ਤਰ੍ਹਾਂ ਮਰਿਆਦਾ ਦਾ ਘਾਣ ਕਰਦੀਆਂ ਨੇ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੀਆਂ, ਜਿੱਥੇ ਪਰਿਕਰਮਾ ਦੇ ਵਿੱਚ ਇੱਕ ਲੇਡੀ ਵੱਲੋਂ ਕਿਸ ਤਰ੍ਹਾਂ ਮਰਿਆਦਾ ਦਾ ਉਲੰਘਣ ਕੀਤਾ ਗਿਆ। ਇਸ ਨੂੰ ਬੇਅਦਬੀ ਵੀ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਪੈਰ ਸੀਗੇ ਉਹ ਗੁਰੂ ਮਹਾਰਾਜ ਦੇ ਦਵਾਰ ਵੱਲ ਨੂੰ ਕੀਤੇ ਗਏ।
ਜੀ
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹ ਯੋਗਾ ਕਰਦੀ ਹੋਈ ਦਿਖਾਈ ਦੇ ਰਹੀ ਹੈ ਤੇ ਫਿਰ ਇਹ ਤਸਵੀਰਾਂ ਜਿਹੜੀਆਂ ਸੀਗੀਆਂ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਗਈਆਂ। ਵੱਡੀ ਗੱਲ ਹੈ ਕਿ ਐਸਜੀਪੀਸੀ ਦੇ ਮੁਲਾਜ਼ਮ ਜਿਹੜੇ ਸੇਵਾਦਾਰ ਹੁੰਦੇ ਨੇ ਉਹ ਕਿਤੇ ਨਾ ਕਿਤੇ ਅਸੀਂ ਕਹਿ ਲਈਏ ਕਿ ਸੁੱਤੇ ਜ਼ਰੂਰ ਦਿਖਾਈ ਦਿੱਤੇ ਕਿ ਇੰਨਾ ਸਭ ਕੁਝ ਹੋ ਗਿਆ, ਇੰਨਾ ਟਾਈਮ ਯੋਗਾ ਨੂੰ ਲੱਗਦਾ ਹੈ, ਦੋ ਤੋਂ ਤਿੰਨ ਮਿੰਟ ਕਰਨ ਲੱਗਿਆ ਹਰ ਇੱਕ ਆਸਣ ਨੂੰ ਲੱਗਦਾ ਹੈ ਕਿ ਲਗਾਤਾਰ ਚਾਰ ਪੰਜ ਮਿੰਟ ਪ੍ਰੋਗਰਾਮ ਚੱਲਿਆ ਤੇ ਕਿਸੇ ਦਾ ਵੀ ਇਹਦੇ ਵੱਲ ਧਿਆਨ ਨਹੀਂ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ 'ਚ ਜ਼ਰੂਰ ਰੋਸ ਦੀ ਲਹਿਰ ਜਾਪਦੀ ਹੈ, ਤਾਂ ਕਾਰਵਾਈ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਐਸਜੀਪੀਸੀ ਇਸ ਤੇ ਕੀ ਕਾਰਵਾਈ ਕਰਦੀ ਹੈ।
ਹੂੰ ਬਿਲਕੁਲ ਪਰਮ, ਅਗਰ ਦੇਖਿਆ ਜਾਵੇ ਤੇ ਜਦੋਂ ਪਰਿਕਰਮਾ ਤੇ ਕਾਫੀ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਕਿ ਕੋਈ ਕਿਸੇ ਤਰ੍ਹਾਂ ਦੀ ਅਜਿਹੀ ਹਰਕਤ ਨਾ ਕਰ ਦੇਵੇ ਕਿ ਜਿਹੜੀ ਕਿ ਸਿੱਖ ਮਰਿਆਦਾ ਦਾ ਉਲੰਘਣ ਕਰਦੀ ਹੋਵੇ। ਤਾਂ ਤੁਸੀਂ ਵੀ ਦੱਸ ਰਹੇ ਹੋ ਕਿ ਇਸ ਮਹਿਲਾ ਦੇ ਵੱਲੋਂ ਕੁਝ ਮਿੰਟਾਂ ਦੇ ਲਈ ਯੋਗਾ ਕੀਤਾ ਗਿਆ, ਤਾਂ ਸੇਵਾਦਾਰਾਂ ਦੀ ਅਣਗਹਿਲੀ ਅਸੀਂ ਜ਼ਰੂਰ ਇੱਥੇ ਕਹਿ ਸਕਦੇ ਹਾਂ। ਪਰ ਇਹ ਜਦੋਂ ਯੋਗਾ ਕਰ ਰਹੀ ਸੀ, ਕੀ ਕੁਝ ਇਸ ਸੰਬੰਧੀ ਤੁਹਾਡੇ ਕੋਲ ਅਪਡੇਟ ਹੈ ਕਿ ਕਿੰਨੇ ਕੁ ਵਜੇ ਇਸ ਮਹਿਲਾ ਦੇ ਵੱਲੋਂ ਯੋਗਾ ਕੀਤਾ ਜਾ ਰਿਹਾ ਸੀ?
ਯੋਗਾ ਡੇ ਵਾਲੇ ਦਿਨ ਦੀ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਫਿਲਹਾਲ ਜਿਹੜੀ ਐਸਜੀਪੀਸੀ ਹੈ ਉਹ ਆਪਣੇ ਪੱਧਰ ਦੇ ਉੱਤੇ ਕਾਰਵਾਈ ਕਰ ਰਹੀ ਹੈ ਕਿ ਆਖਰ ਇਹ ਘਟਨਾ ਹੈਗੀ ਕਦੋਂ ਦੀ ਹੈ ਤੇ ਕਿੰਨੇ ਵਜੇ ਦੀ ਹੈ, ਤੇ ਉਹ ਜਿਹੜੇ ਸੰਬੰਧਿਤ ਉੱਥੇ ਮੁਲਾਜ਼ਮ ਸੀਗੇ ਉਹਨਾਂ ਤੇ ਸਖਤ ਜਿਹੜੀ ਕਾਰਵਾਈ ਹੈ ਕਰਨ ਲਈ ਐਸਜੀਪੀਸੀ ਤਿਆਰ ਹੈ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪਰਮ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।